ਪੁਆਇੰਟ ਜਿਹੜੇ ਵੀਹ ਜਾਂ ਇੱਕੀ ਆ ਜੀ ਦੱਸਿਓ, ਸਾਢੇ ਵੀਹ ਤੇ ਇੱਕੀ, ਸਾਢੇ ਵੀਹ ਇੱਕੀ। ਲਾ ਪਹਿਲੀ ਕਬੱਡੀ ਜਨੇਤਪੁਰੇ ਦੀ ਤਰਫੋਂ ਜਲਾਲ ਦੀ ਧਰਤੀ ਦਾ ਗਗਨ। ਦਰਸ਼ਕ ਵੀਰੋ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ ਵੀ ਜਿਹੜੀ ਠੰਡ ਜੀ ਹੁਣ ਹਟ ਜੇ। ਲਾ ਦੇਖੋ ਸਾਹਮਣੇ gagan jalal ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਜਿੱਥੋਂ ਦੇ ਕੁਲਦੀਪ ਮਾਨਕ ਦੀਆਂ ਗੱਲਾਂ ਹੁੰਦੀਆਂ ਨੇ। ਲਓ ਦਵਿੰਦਰ ਦੇ ਨਾਲ ਮੁਕਾਬਲਾ। ਲਓ ਦੇਖੋ ਪਹਿਲਾ ਪੁਆਇੰਟ ਜਿਹੜਾ ਜਨੇਤਪੁਰੀ ਦਵਿੰਦਰ ਸਿੰਘ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ, ਪਹਿਲਾ ਡੇਢ ਅੰਕ ਮੇਰੇ ਵੀਰੋ। ਲਓ lavi giderwindi ਦੀ ਧਰਤੀ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ। ਮੂਵ ਸਫਰੇ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿਓ। ਰਾਏਕੋਟ ਦੇ ਕਬੱਡੀ ਕੱਪ ਤੇ ਬੱਗੇ ਪਿੰਡ ਦੀ ਟੀਮ ਹਰਾਈ ਮੇਰੇ ਵੀਰੋ ਜਨੇਤਪੁਰੇ ਵਾਲਿਆਂ ਨੇ, ਮੰਗੀ ਹੋਰੀ, ਦੁੱਲੇ ਹੋਰੀ ਮਸ਼ਹੂਰ ਕਬੱਡੀ ਖਿਡਾਰੀ। ਲਓ ਦੇਖੋ ਸਾਹਮਣੇ ਇੱਕ ਕਨੀ ਤੇ ਜਨੇਤਪੁਰੀਆ ਅਮਰੂ ਹੈ, ਨਾਲ ਅਮਨਾ ਨਿੱਕਾ ਤੇ ਬਿੰਦੂ ਹੈ, ਚਾਰੇ ਜਾਫੀ ਮੇਰੇ ਵੀਰੋ ਸਿਰੇ ਦੇ ਜਾਫੀ ਹੈ। ਮੈਂ ਖੇਡ ਕਬੱਡੀ ਦੇ ਦੇਖਾਂਗੇ ਹੁਣ ਚਾਰ ਜਾਫੀਆਂ ਦੇ ਵਿੱਚੋਂ ਕਾਣ ਗੱਭਰੂ। ਲਓ ਸਾਹਮਣੇ ਮੁਕਾਬਲਾ ਬਿੰਦੀ ਦੇ ਨਾਲ ਹੈ, ਭੱਜਾਂ ਦਾ ਹੰਦਿਆਂ ਵੱਲ ਨੂੰ ਬੱਲੇ। ਹੁਣ ਦੇਖੋ ਵੀ ਸੂਰਜ ਨੇ ਵੀ ਝਾਤ ਜੀ ਮਾਰੀ ਹੈ, ਸੂਰਜ ਦੇਵਤਾ ਨੇ ਵੀ ਝਾਤੀ ਮਾਰੀ ਹੈ ਮੇਰੇ ਵੀਰੋ। ਤੇ ਢਾਈ ਅੰਕ ਜਿਹੜੇ ਗਿੱਦੜਵਿੰਡੀ ਦੀ ਟੀਮ ਦੇ ਹੋ ਚੁੱਕੇ ਨੇ ਖੇਡ ਮੈਦਾਨ ਦੇ ਵਿੱਚ। ਲਓ ਆ ਗੱਭਰੂ ਮੇਰੇ ਵੀਰੋ toni jhaner ਵਾਲਾ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ। ਡਾਲੇ ਦੇ ਉੱਪਰ ਮੇਰੇ ਵੀਰੋ ਮਸਤਾਂ ਦੀ ਫੋਟੋ ਖਣਵਾਈ ਹੈ, ਸਾਈਂ ਲਾਡੀ ਸ਼ਾਹ ਜੀ ਦੀ ਫੋਟੋ ਡਾਲੇ ਦੇ ਉੱਪਰ ਖਣਵਾਈ ਹੈ। ਤੇ ਪੁਆਇੰਟ ਜਿਹੜਾ toni jhaner ਵਾਲਾ ਜਨੇਤਪੁਰ ਦੀ ਟੀਮ ਦੇ ਹਿੱਸੇ ਜੋੜ ਗਿਆ ਖੇਡ ਮੈਦਾਨ ਦੇ ਵਿੱਚ। ਲੋਪੋ ਦੀ ਧਰਤੀ ਦਾ ਸੁੱਖਾ ਮੇਰੇ ਵੀਰੋ, ਇਹ ਵੀ ਮਸ਼ਹੂਰ ਕਬੱਡੀ ਖਿਡਾਰੀ ਬਣ ਗਿਆ। ਲਓ sukha lopo ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਸੰਤ ਦਰਬਾਰਾ ਸਿੰਘ ਜੀ ਆਏ, ਸੇਵਕਾਂ ਦੇ ਬੇੜੇ ਪਾਰ ਲਗਾਏ ਤੇ ਰਹਿੰਦੀ ਮੌਜ ਮੌਜੀਆਂ ਦੀ ਲੋਪੋ ਪਿੰਡ ਵਿੱਚ ਚੱਲਦੀ ਗੱਦੀ ਰਾਜੇ ਜੋਗੀਆਂ ਦੀ। ਸੰਤ ਦਰਬਾਰਾ ਸਿੰਘ ਜੀ ਦੀ ਮੇਰੇ ਵੀਰੋ ਜੰਮਣ ਭੋਏ ਹੈ। ਜਨੇਤਪੁਰੀ ਅਮਰੂ। ਲਾ ਦੇਖੋ ਪੁਆਇੰਟ ਜਿਹੜਾ ਲੋਪੋ ਦੀ ਧਰਤੀ ਦਾ ਸੁੱਖਾ, ਤੇ ਦਰਸ਼ਕਾਂ ਦੀਆਂ ਤਾੜੀਆਂ ਵੱਜ ਰਹੀਆਂ ਨੇ ਵੀ ਪੁਆਇੰਟ ਜਿਹੜਾ ਗਿੱਦੜਵਿੰਡੀ ਦੀ ਟੀਮ ਦੇ ਹਿੱਸੇ ਜੁੜ ਗਿਆ ਖੇਡ ਮੈਦਾਨ ਦੇ ਵਿੱਚ।
Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਲਾਈਵ ਟੈਲੀਕਾਸਟ ਹੋ ਰਿਹਾ। ਕਮਲ ਜਨੇਤਪੁਰੀਆ ਕੈਨੇਡਾ ਦੇ ਮੈਦਾਨਾਂ ਵਿੱਚ ਬਹੁਤ ਸੋਹਣਾ ਖੇਡਦਾ ਮੇਰੇ ਵੀਰੋ। ਲਓ ਸਾਹਮਣੇ ਕਮਲ ਦੀ ਪਾਈ ਹੋਈ ਕਬੱਡੀ, ਗੋਰਾ ਚਿੱਟਾ ਰੰਗ ਹੈ, hanta giderwindi ਦਾ ਜਫਾ ਲਾਵੇਗਾ ਤੇ ਛੇ ਛੇ ਸੌ ਰੁਪਏ ਦੇ ਪ੍ਰਾਈਜ਼ ਹੋਣਗੇ। ਲਓ ਇਹ ਆ ਗੱਗੀ ਮੱਲੇ ਦੀ ਧਰਤੀ ਦਾ, ਮੱਲੇ ਦੀ ਧਰਤੀ ਦਾ ਗੱਗੀ ਮੇਰੇ ਵੀਰੋ ਟਾਪ ਦਾ ਜਫਾ ਮਾਰ ਗਿਆ ਖੇਡ ਮੈਦਾਨ ਦੇ ਵਿੱਚ। ਇਹ ਵੀ ਮੇਰੇ ਵੀਰੋ ਚੜ੍ਹਦੀ ਜਿਹੀ ਉਮਰ ਦਾ ਗੱਭਰੂ ਹੈ ਗੱਗੀ ਮੱਲੇ ਵਾਲਾ, ਸਿਰੇ ਦਾ ਖਿਡਾਰੀ ਬਣ ਗਿਆ ਮੈਂ ਖੇਡ ਕਬੱਡੀ ਦਾ। ਖੇਡ ਮੈਦਾਨ ਦੇ ਵਿੱਚ ਬਹੁਤ ਸੋਹਣਾ ਜਫਾ ਲਾਇਆ ਖੇਡ ਮੈਦਾਨ ਦੇ ਵਿੱਚ। ਤਾਂ ਹੁਣ ਦੇਖਾਂਗੇ ਜਨੇਤਪੁਰੀਆ ਅਮਰੂ ਜਾਂ ਆਮਨਾ ਜਫਾ ਲਾਵੇਗਾ ਜਾਂ ਨਹੀਂ ਖੇਡ ਮੈਦਾਨ ਦੇ ਵਿੱਚ। ਕਿ ਜਨੇਤਪੁਰੇ ਦਾ ਮੁੰਡਾ ਯਾਰੋ ਖਰੇ ਖਰੇ ਆ ਢਾਉਂਦਾ, ਭਲੂਰ ਵਾਲਾ ਮੇਜਰ ਯਾਰੋ ਇਹਦੇ ਮਾਣ ਵਧਾਉਂਦਾ। ਕਿ ਕਰਮਪਾਲ ਸਿੱਧੂ ਦੀ ਗੱਲ ਆ ਵੱਡੀ, ਜਨੇਤਪੁਰੀਏ ਅਮਰੂ ਨੂੰ ਦਿੱਤੀ ਅਲਟੋ ਗੱਡੀ। ਲਓ ਇੱਕ ਪਾਸੇ ਬਿੰਦੂ ਨੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਜਿਹੜਾ ਜਨੇਤਪੁਰੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਕਿ ਵੱਜਣ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਈ, ਕਹਿੰਦੇ ਵੀ ਸੌ ਸੌ ਰੁਪਏ ਦੇ ਪ੍ਰਾਈਜ਼ ਹੈ। ਗੁਰਪ੍ਰੀਤ ਸਾਡਾ ਵੀਰ ਗੁਰਪ੍ਰੀਤ ਕਾਕਾ ਉਸ ਵੀਰ ਵੱਲੋਂ ਸੌ ਸੌ ਰੁਪਏ ਦੇ ਪ੍ਰਾਈਜ਼ ਨੇ। ਲਾ ਦੇਖੋ ਸਾਹਮਣੇ gagan jalal ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦਾ ਖਿਡਾਰੀ ਤੇ ਮੱਲੇ ਦੀ ਧਰਤੀ ਦਾ ਗੱਗੀ ਕੋਸ਼ਿਸ਼ ਕਰਦਾ ਹੋਇਆ। ਲੋਪੋ ਵਾਲਾ ਗੱਗੀ ਵੀ ਪੁੱਜਿਆ, ਇੱਕ ਗੱਗੀ ਖੀਰਾਂ ਵਾਲੀ ਆ ਮੇਰੇ ਵੀਰੋ ਤੇ ਇੱਕ ਗੱਗੀ ਲੋਪੋ ਵਾਲਾ, ਇੱਕ ਆ ਗੱਗੀ ਬਤੌਰ ਖੇਡ ਮੈਦਾਨ ਦੇ ਵਿੱਚ ਜਾਫਲਾਈਨ ਕਰਦਾ ਹੋਇਆ। ਮੂਵ ਸਪਰੇ ਜਿਹੜੀ ਖੇਡ ਮੈਦਾਨ ਦੇ ਵਿੱਚ ਪਹੁੰਚਦੀ ਕਰਦੇ ਮੂਵ ਸਪਰੇ। ਲਓ ਸਾਹਮਣੇ sukha lopo ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਅਮਨਾ ਜਨੇਤਪੁਰੀ ਆ ਵੀ ਸਿਰੇ ਦਾ ਜਾਫੀ ਆ ਮੈਂ ਖੇਡ ਕਬੱਡੀ ਦਾ। ਲਓ ਦੇਖੋ, ਲਾਓ ਅੰਦਾਜ਼ਾ ਦਰਸ਼ਕ ਵੀਰੋ ਵੀ ਪੁਆਇੰਟ ਜਿਹੜਾ ਕਿਸ ਗੱਭਰੂ ਦੇ ਹਿੱਸੇ ਹੋਵੇਗਾ। ਲਓ ਕਬੱਡੀ ਜਿਹੜੀ ਮੇਰੇ ਵੀਰੋ ਤਿਲਕਣਬਾਜ਼ੀ ਹੈ, ਭੱਜਾ ਆਉਂਦਾ ਗੱਭਰੂ ਹੰਦਿਆਂ ਵੱਲ ਨੂੰ ਤੇ ਪੁਆਇੰਟ ਦੱਸੀ ਵੀ ਪੁਆਇੰਟ ਜਿਹੜਾ ਅਮਨਾ ਜਨੇਤਪੁਰੀਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਗੱਡੀਆਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ ਮੇਰੇ ਵੀਰੋ, ਪੁਆਇੰਟ ਜਿਹੜਾ ਅਮਨਾ ਜਨੇਤਪੁਰੀਆ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲਓ ਸਾਹਮਣੇ toni jhaner ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਪ੍ਰੇਮ ਦਾ ਪੇਂਡੂ ਉਡਾਨ ਭਰੀ ਹੋਈ ਹੈ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਹੈ, ਲਟਾਣਾ ਵਰਗੇ ਗੱਭਰੂ ਹੈ, ਮੁਸ਼ਫੁੱਟ ਗੱਭਰੂ ਹੈ, ਚੜ੍ਹਦੀ ਜਵਾਨੀ ਹੈ। ਦਵਿੰਦਰ ਸਿੰਘ ਨੇ ਕੋਸ਼ਿਸ਼ ਕੀਤੀ ਹੈ। ਲਓ ਦੇਖੋ, ਲਾਓ ਅੰਦਾਜ਼ਾ ਦਰਸ਼ਕ ਵੀਰੋ ਤੇ ਪੁਆਇੰਟ ਜਿਹੜਾ toni jhaner ਵਾਲਾ ਜਨੇਤਪੁਰੀ ਦੀ ਟੀਮ ਦੇ ਹਿੱਸੇ ਜੋੜ ਗਿਆ। ਅੱਜ ਮੇਰੇ ਵੀਰੋ ਹੁਸ਼ਿਆਰੇ ਬੋਪਰ ਦਾ ਵੀ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਵੇਗਾ, ਜਿੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ, ਉੱਥੇ ਮਾੜੀ ਦੇ ਸਿਕੰਦਰ ਨੂੰ ਸਵਿਫਟ ਕਾਰ ਦਿੱਤੀ ਜਾਣੀ ਹੈ ਮੇਰੇ ਵੀਰੋ। ਲਓ ਸਾਹਮਣੇ ਫਿਰ ਲਵੀ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜਗਦੀਸ਼ ਕੈਨੇਡਾ ਤੇ ਸੰਦੀਪ ਕੈਨੇਡਾ ਹੰਤੇ ਦੇ ਹਰ ਇੱਕ ਜੱਫੇ ਤੇ ਪੰਜ ਪੰਜ ਸੌ ਰੁਪਏ ਦੇ ਪ੍ਰਾਈਜ਼ ਹੋਣਗੇ ਤੇ ਗੁਰਪ੍ਰੀਤ ਵੱਲੋਂ ਬਿੰਦੂ ਦੇ ਹਰ ਇੱਕ ਜੱਫੇ ਤੇ ਸੌ ਸੌ ਰੁਪਏ ਦੇ ਪ੍ਰਾਈਜ਼ ਹੋਣਗੇ।
ਸ਼ਹੀਦ ਬਾਬਾ ਦੀਪ ਸਿੰਘ ਜੀ ਯਾਦਗਾਰੀ ਕਬੱਡੀ ਕੱਪ ਮੇਰੇ ਵੀਰੋ ਪੂਰੀ ਦੁਨੀਆ ਦੇ ਵਿੱਚ ਹੁਣ ਫੇਮਸ ਹੋ ਗਿਆ। ਮੇਰੇ ਵੀਰੋ ਕਬੱਡੀ ਨੂੰ ਅੰਗਰੇਜ਼ ਅਲੀ ਦੇ ਗੀਤ ਨੇ ਫੇਮਸ ਕਰ ਦਿੱਤਾ। ਲਓ ਦੇਖੋ ਹੁਣ ਸਾਹਮਣੇ ਫਿਰ gagan jalal ਵਾਲਾ ਕਬੱਡੀ ਪਾਉਂਦਾ ਹੋਇਆ। ਮੂਵ ਸਫਰੇ ਜਿਹੜੀ ਖੇਡ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ ਮੂਵ ਸਫਰੇ। ਲਓ ਫਿਰ gagan jalal ਵਾਲਾ hanta giderwindi ਦਾ ਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਦੁਨੀਆ ਹੰਤੇ ਦੀ ਖੇਡ ਦੀ ਦੀਵਾਨੀ ਆ ਮੇਰੇ ਵੀਰੋ। ਆਰੇ ਮੈਂ ਖੇਡ ਕਬੱਡੀ ਦਾ ਨਜ਼ਾਰਾ ਵੱਖਰਾ ਹੈ, ਨਜ਼ਾਰਾ ਬੱਝਾ ਹੋਇਆ। ਦਰਸ਼ਕ ਵੀਰਾਂ ਦੇ ਵਿੱਚ ਵੀ ਹੁਣ ਹੁੱਲੇ ਹੁਲਾਰੇ ਹੋਏ ਪਏ ਆ। ਲਓ ਦੇਖੋ sukha lopo ਵਾਲਾ ਫਿਰ ਅਗਲੀ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ ਪਾਈ ਹੋਈ ਕਬੱਡੀ। ਵਾਹ ਤੇਰੇ ਗੱਭਰੂ। ਲਓ sukha lopo ਵਾਲਾ ਤੇ ਅਮਰੂ ਜਨੇਤਪੁਰੀਆ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਨੇਤਪੁਰੇ ਦਾ ਮੁੰਡਾ ਯਾਰ ਉਹ ਖਰੇ ਖਰੇ ਢਾਉਂਦਾ, ਭਲੂਰ ਵਾਲਾ ਮੇਜਰ ਯਾਰ ਉਹਦੇ ਮਾਣ ਵਧਾਉਂਦਾ। ਤੇ ਕਰਮਪਾਲ ਸਿੱਧੂ ਦੀ ਗੱਲ ਆ ਵੱਡੀ, ਜਨੇਤਪੁਰੇ ਦੇ ਅਮਰੂ ਨੂੰ ਦਿੱਤੀ ਅਲਟੋ ਗੱਡੀ, ਜਨੇਤਪੁਰੇ ਦੇ ਅਮਰੂ ਨੂੰ ਦਿੱਤੀ ਅਲਟੋ ਗੱਡੀ।
ਦੌਧਰ ਤੇ ਘਨੌਰੀ ਦੀਆਂ ਟੀਮਾਂ ਵੀ ਗਰਾਊਂਡ 'ਤੇ ਪਹੁੰਚ ਜਾਣ। ਦੌਧਰ ਤੇ ਘਨੌਰੀ।
ਬਾਦਰ ਵਰਸੀ ਘਨਾਰੀ, ਇਹ ਟੀਮਾਂ ਵੀ ਆਪਣੇ ਆਪ ਨੂੰ ਤਿਆਰ ਕਰਕੇ ਖੇਡ ਗਰਾਊਂਡ ਦੇ ਵੱਲ ਨੂੰ ਲਿਆਉਣ ਦੋਨੋਂ ਟੀਮਾਂ। ਲਓ ਸਾਹਮਣੇ hanta giderwindi ਦਾ ਛੇ ਸੌ ਦੇ ਮਾਣ ਸਤਿਕਾਰ ਹੋਣਗੇ, ਜੇ ਜਫਾ ਲੱਗ ਗਿਆ ਛੇ ਸੌ ਰੁਪਇਆ ਦਿੱਤਾ ਜਾਵੇਗਾ। ਏ ਬੱਲੇ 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 ਬੱਲੇ, ਤੇ ਪੁਆਇੰਟ ਜਿਹੜਾ toni jhaner ਵਾਲਾ ਜਨੇਤਪੁਰੇ ਦੀ ਟੀਮ ਦੇ ਹਿੱਸੇ ਜੋੜ ਗਿਆ। ਛੇ ਸੌ ਦੇ ਪ੍ਰਾਈਜ਼ ਹੋਣੇ ਸੀ ਹੰਤਿਆ, ਜੇ ਜਫਾ ਸਿਰੇ ਚੜ ਜਾਂਦਾ। ਦਵਿੰਦਰ ਸਿੰਘ ਜੀ ਤੂਰ ਜਗਰਾਉਂ ਵਾਲੇ ਅਚੇਚੇ ਤੌਰ ਤੇ ਪੁੱਜੇ ਹੋਏ ਨੇ, ਨਾਲ ਬਾਲੀ ਠੇਕੇਦਾਰ, ਪੂਰੀ ਪ੍ਰਬੰਧ ਕਮੇਟੀ, ਉਹਨਾਂ ਵੀਰਾਂ ਨੂੰ ਵੀ ਜੀ ਆਇਆਂ ਆਖਦੇ ਆ। ਅੱਠ ਤੇ ਨੌ ਮਾਰਚ ਜਗਰਾਉਂ ਦੇ ਕਬੱਡੀ ਕੱਪ ਦੀਆਂ ਡੇਟਾਂ ਨੇ ਸਵਰਗੀ ਜਗਦੇਵ ਸਿੰਘ ਜੀ ਉੱਪਰ ਯਾਦਗਾਰੀ ਕਬੱਡੀ ਕੱਪ ਕਰਵਾਇਆ ਜਾਂਦਾ ਮੇਰੇ ਵੀਰੋ ਪਸ਼ੂਆਂ ਵਾਲੀ ਮੰਡੀ ਦੇ ਵਿੱਚ। ਲਓ ਜਨੇਤਪੁਰੀਆ ਅਮਰੂ ਸਿਰੇ ਦਾ ਜਾਫੀ ਆ, ਬੱਲੇ ਜਨੇਤਪੁਰੇ ਵਾਲਿਆ ਤੇਰੇ ਸਦਕੇ ਜਾਵਾਂ ਬਲਿਹਾਰੇ ਜਾਵਾਂ। ਲਓ ਅਮਰੂ ਨੇ ਸਿਰੇ ਦਾ ਜਫਾ ਮਾਰਿਆ, ਪੁਆਇੰਟ ਜਿਹੜਾ ਜਨੇਤਪੁਰੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਦੁਨੀਆ ਭਰ ਦੇ ਮਸ਼ਹੂਰ ਕਬੱਡੀ ਖਿਡਾਰੀ ਅੱਜ ਇੱਥੇ ਪੁੱਜ ਗਏ ਨੇ ਮੇਰੇ ਵੀਰੋ। ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੇ ਭੇੜ ਹੋਣਗੇ। ਲਓ gagan jalal ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਇੱਕ ਪਾਸੇ gaggi malla ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਭੱਜਾਂ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ। ਚੜ੍ਹਦੀ ਜਵਾਨੀ ਹੈ, ਮੁਸ਼ਫੁੱਟ ਗੱਭਰੂ ਆ ਮੇਰੇ ਵੀਰੋ। ਤੇ ਪੁਆਇੰਟ ਜਿਹੜਾ ਜਨੇਤਪੁਰ ਦੀ ਟੀਮ ਦੇ ਹਿੱਸੇ ਜੋੜ ਗਿਆ। sukha lopo ਵਾਲਾ ਦੇਖਣ ਨੂੰ ਸਮੁੰਦਰ ਜੇ ਕੱਦ ਦਾ, ਪਰ ਮੇਰੇ ਵੀਰੋ ਕੰਮ ਬੜੇ ਕੈੜੇ ਕਰ ਜਾਂਦਾ sukha lopo ਵਾਲਾ। ਪੁਆਇੰਟ ਜਿਹੜਾ ਮੇਰੇ ਵੀਰੋ ਗਿੱਦੜਵਿੰਡੀ ਦੀ ਟੀਮ ਦੇ ਹਿੱਸੇ ਜੋੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਕਹਿੰਦੇ ਵੀ ਜਿੰਨੇ ਜਫੇ ਅਮਰੂ ਲਾਊਗਾ ਲੈਂਬਰ ਸਿੱਧਵਾਂ ਵੇਟ ਤੇ ਧਰੂ ਦੌਧਰ, ਉਹਨਾਂ ਵੱਲੋਂ ਸੌ ਸੌ ਰੁਪਏ ਦੇ ਪ੍ਰਾਈਜ਼ ਹੋਣਗੇ ਇਸ ਖਿਡਾਰੀ ਦੇ ਲਈ ਮੇਰੇ ਵੀਰੋ। ਲਓ ਸਾਹਮਣੇ ਕਮਲ ਜਨੇਤਪੁਰੀਆ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਕਹਿੰਦੇ ਕੈਨੇਡਾ ਦੇ ਪੱਕੇ ਰਹਿਣ ਵਸੇਰੇ ਕਰ ਗਿਆ ਕਮਲ ਯਾਲ ਮੇਰੇ ਵੀਰੋ, ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਦਵਿੰਦਰ ਸਿੰਘ ਗਿੱਦੜਵਿੰਡੀ ਦਾ ਹੁਣ ਕੋਸ਼ਿਸ਼ ਕਰਦਾ ਹੋਇਆ ਪਿੰਦੇ ਦਾ ਪੇਂਡੂ ਮੇਰੇ ਵੀਰੋ। ਲਓ ਇੱਕੋ ਜਿਹੇ ਸਰੀਰ ਹੈ, ਲਾਓ ਅੰਦਾਜ਼ਾ ਵੀ ਸਮਾਂ ਬੀਤਦਾ ਜਾ ਰਿਹਾ, ਸਮਾਂ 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 ਮੇਰੇ ਵੀਰੋ ਸਵਾਦ ਆ ਗਿਆ ਗੱਭਰੂ ਨੇ ਮੇਰੇ ਵੀਰੋ ਪੂਰਾ, ਇਹਨੂੰ ਕਹਿੰਦਾ ਜੱਟ ਜੱਫਾ ਲਾ ਦਿੱਤਾ ਖੇਡ ਮੈਦਾਨ ਦੇ ਵਿੱਚ, ਇਹਨੂੰ ਕਹਿੰਦੇ ਸਾਨ ਜੱਫਾ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਸਿਰੇ ਦਾ ਜੱਫਾ ਮਾਰਿਆ ਖੇਡ ਮੈਦਾਨ ਦੇ ਵਿੱਚ। ਲੋਪੋ ਦਾ ਗੱਗੀ ਵੀ ਹੱਸਦਾ, ਨਾਲ ਸੁਖਚੈਨ ਸਿੰਘ ਜੀ ਚੈਨਾ ਐਕਟਿੰਗ ਪ੍ਰੈਜ਼ੀਡੈਂਟ ਨੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ, ਕਾਲਾ ਮਾਧਪੁਰੀਆ ਵੀ ਪੁੱਜਾ ਹੋਇਆ ਨਾਲ। ਇਹਨਾਂ ਸਾਰੇ ਵੀਰਾਂ ਦਾ ਇੱਥੇ ਪੁੱਜਣ ਤੇ ਆਪਾਂ welcome ਕਰਦੇ ਹਾਂ। lavi giderwindi ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਸਾਊਂਡ ਵਾਲੇ ਵੀਰ ਨੂੰ ਬੇਨਤੀ ਕਰਦੇ ਵੀ ਸਾਊਂਡ ਤੇਰਾ ਆਵਾਜ਼ ਕਰ ਰਿਹਾ ਨੂੰ ਬੰਦ ਕਰ ਲੈ ਵੀਰ। ਲਓ ਸਾਹਮਣੇ ਅਮਰੂ ਜਨੇਤਪੁਰੀਆ, ਨਾ ਨਿੱਕਾ, ਸੌਰੀ ਨਿੱਕਾ ਜਨੇਤਪੁਰੀਆ, ਇਹ ਵੀ ਨਿਊਜ਼ੀਲੈਂਡਾਂ ਦੇ ਖੇਡ ਗਰਾਊਂਡਾਂ ਦੇ ਵਿੱਚ ਬਹੁਤ ਸੋਹਣਾ ਖੇਡਦਾ ਨਿੱਕਾ ਜਨੇਤਪੁਰੀਆ, ਸਿਰੇ ਦਾ ਜੱਫਾ ਮਾਰ ਗਿਆ ਖੇਡ ਮੈਦਾਨ ਦੇ ਵਿੱਚ। ਕਿ ਦੁੱਲਾ ਧਾਵੀ ਤਾਂ ਕਮਾਲ ਦਾ ਏ, ਮੁੱਲ ਪੈਂਦਾ ਸੁਖਬੀਰ ਦੀ ਚਾਲ ਦਾ ਏ, ਪਿੱਥੋਂ ਵਾਲਾ ਸ਼ੀਰਾ ਨਹੀਂ ਕੋਈ ਬਣ ਸਕਦਾ ਤੇ ਜਾਫੀ ਜੰਮਣਾ ਨਹੀਂ ਪੱਪੂ ਨਾਲ ਦਾ ਏ। ਹਰਜੀਤ ਬਰਾੜ ਦੀ ਕਹਿੰਦੇ ਸੀ ਗੱਲ ਵੱਖਰੀ ਤੇ ਘਾਟਾ ਪੈਣਾ ਨਹੀਂ ਅੰਬੀ ਨਾਲ ਦਾ ਏ। ਤਾਰਾ ਕਿਸ਼ਨਪੁਰੀਆ ਕਬੱਡੀ ਦੇ ਲਈ ਲਿਖਦਾ ਵੀ ਕਮਾਲ ਦਾ ਏ, ਛੇ ਸੌ ਦਾ ਜੱਫਾ ਲੱਗੂਗਾ। ਪਰ ਪੁਆਇੰਟ ਜਿਹੜਾ toni jhaner ਵਾਲਾ ਡਾਲੇ ਦੇ ਉੱਪਰ ਮਾਤਾ ਦੀ ਫੋਟੋ ਖਣਵਾਈ ਹੈ, ਸਾਈਂ ਲਾਡੀ ਸ਼ਾਹ ਜੀ ਦੀ ਫੋਟੋ ਖਣਵਾਈ ਹੋਈ ਹੈ ਮੇਰੇ ਵੀਰੋ, ਕਿ ਸਾਡਾ ਯਾਰ ਨਕੋਦਰ ਦੇ ਵਿੱਚ ਪੀਰ ਮੁਰਾਦਾਂ ਵਾਲਾ। ਲਓ sukha lopo ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਜਨੇਤਪੁਰੀ ਅਮਰੂ ਵੱਧ ਕੇ ਚਿੰਬੜਿਆ, ਪਰ ਪੁਆਇੰਟ ਜਿਹੜਾ ਲੋਪੋ ਵਾਲਾ ਸੁੱਖਾ ਆਪਣੀ ਟੀਮ ਦੇ ਲਈ ਜੋੜ ਗਿਆ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਆਪਣੀ ਟੀਮ ਦੇ ਲਈ ਜੋੜ ਗਿਆ ਖੇਡ ਮੈਦਾਨ ਦੇ ਵਿੱਚ। ਅੱਜ ਮੇਰੇ ਵੀਰੋ ਕਹਿੰਦੇ ਵੀ ਹੁਸ਼ਿਆਰੇ ਬੋਪਰ ਦਾ ਵੀ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਤੇ ਮਾੜੀ ਦੇ ਸਿਕੰਦਰ ਨੂੰ ਸਵਿਫਟ ਕਾਰ ਦਿੱਤੀ ਜਾਣੀ ਹੈ, ਸਵਿਫਟ ਕਾਰ। ਲਓ gagan jalal ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ, ਮੱਲੇ ਦੀ ਧਰਤੀ ਦਾ ਗੱਗੀ। ਲਓ ਲਾਓ ਅੰਦਾਜ਼ਾ ਹੁਣ ਦਰਸ਼ਕ ਵੀਰੋ ਵੀ ਪਕੜ ਕਿੰਨੀ ਮਜ਼ਬੂਤ ਕੀਤੀ ਹੋਊਗੀ, ਲਾਓ ਅੰਦਾਜ਼ਾ। ਏ ਆਲ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਖੇਡ ਮੈਦਾਨ ਦੇ ਵਿੱਚ। ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਆ ਮੇਰੇ ਵੀਰੋ ਲੀਲਾਂ ਦੇ ਕਬੱਡੀ ਕੱਪ ਦੇ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵਾਲੇ ਆਪ ਸਭ ਨੂੰ ਇੱਥੇ ਪੁੱਜਣ ਤੇ ਮੇਰੇ ਵੀਰੋ ਜੀ ਆਇਆਂ ਆਖਦੇ ਆ। ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ and youth club Leela Megh Singh ਵਾਲੇ ਵੀ ਜੀ ਹਾਂ ਆਖਦੇ ਆਪ ਸਭ ਦਰਸ਼ਕ ਵੀਰਾਂ ਨੂੰ ਇੱਥੇ ਪੁੱਜਣ ਤੇ। ਲਓ ਸੁੱਖਾ ਲੋਪੋਵਾਲ ਤੇ ਅਮਨਾ ਜਨੇਤਪੁਰੀਆ ਗੱਡੀਆਂ ਦਾ ਜੇਤੂ ਹੈ। ਬੱਦੋਵਾਲ ਦੇ ਕਬੱਡੀ ਕੱਪ ਤੇ ਗੱਡੀ ਜਿੱਤੀ ਹੈ ਜਨੇਤਪੁਰੀਏ ਆਮਨੇ ਨੇ ਵੀ ਮੇਰੇ ਵੀਰੋ, ਤੇ ਬਹੁਤ ਸੋਹਣੀ ਜਾਫ ਲਾਉਂਦਾ ਖੇਡ ਮੈਦਾਨ ਦੇ ਵਿੱਚ, ਸਿਰੇ ਦਾ ਜੱਫਾ ਮਾਰ ਗਿਆ। ਜਿੰਨੇ ਵੀ ਦਰਸ਼ਕ ਵੀਰ ਪੁੱਜਦੇ ਜਾ ਰਹੇ ਨੇ, ਸਾਰੇ ਦਰਸ਼ਕ ਵੀਰਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਮੇਰੇ ਵੀਰੋ। ਸ਼ਹੀਦ Baba Deep Singh sports and youth club Leela Megh Singh ਤੇ ਆਜ਼ਾਦ ਕਬੱਡੀ ਕਲੱਬ ਐਡਮਿੰਟਨ ਵਾਲਿਆਂ ਵੱਲੋਂ ਇੱਥੇ ਪੁੱਜਣ ਤੇ ਆਪ ਸਭ ਨੂੰ ਜੀ ਆਇਆਂ। ਲਓ ਸਾਹਮਣੇ toni jhaner ਵਾਲਾ ਕਬੱਡੀ ਪਾਉਂਦਾ ਹੋਇਆ, ਚੜ੍ਹਦੀ ਜੀ ਉਮਰ ਹੈ, ਮੁੱਛ ਫੁੱਟ ਗੱਭਰੂ ਹੈ, ਇੱਕ ਪਾਸੇ ਵੱਧ ਕੇ ਕੋਸ਼ਿਸ਼ ਕੀਤੀ ਹੋਈ ਗਿੱਦੜਵਿੰਡੀ ਵਾਲੇ ਦੀ। ਲਓ ਦੇਖੋ ਹੁਣ ਬਾਰੇ ਪੁਆਇੰਟ ਡਿੱਗਿਆ, ਸੰਭਲਿਆ ਤੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਖੇਡ ਮੈਦਾਨ ਦੇ ਵਿੱਚ। ਅੱਜ ਮੇਰੇ ਵੀਰੋ ਮੋਟਰਸਾਈਕਲਾਂ ਦੀ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਮਾਨ ਸਨਮਾਨ ਦਿੱਤੇ ਜਾਣਗੇ ਸ਼ਹੀਦ ਬਾਬਾ ਦੀਪ ਸਿੰਘ ਜੀ ਕਲੱਬ ਵੱਲੋਂ।
ਹੈਲੋ ਹੈਲੋ ਬਾਈ, ਦੌਧਰ ਤੇ ਘਨੌਰੀ ਨੇ ਖੇਡਣਾ ਕਿ ਨਹੀਂ? ਦੌਧਰ ਤੇ ਘਨੌਰੀ, ਇਹ ਟੀਮਾਂ ਗਰਾਊਂਡ 'ਚ ਪਹੁੰਚ ਜਾਣ।
ਆਮਨਾ ਜਨੇਤਪੁਰੀਆ ਕੋਸ਼ਿਸ਼ ਕਰਦਾ ਹੋਇਆ, ਇੱਕ ਪਾਸੇ ਲਵੀ ਹੈ, ਉਮਰ ਵੀ ਲਵੀ ਜੀ ਹੈ। ਲਓ ਦੇਖੋ ਹੁਣ ਕਿ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ ਤੇ ਕਬੱਡੀ ਕੱਪ ਉਹੀ ਜਿੱਤਣਗੇ ਜਿਨ੍ਹਾਂ ਦੀ ਡਾਲਿਆਂ ਪੱਟਾਂ ਦੇ ਵਿੱਚ ਜਾਨਾਂ, ਜਿਨ੍ਹਾਂ ਦੀ ਡਾਲਿਆਂ ਪੱਟਾਂ ਦੇ ਵਿੱਚ ਜਾਨਾਂ। ਬਜ਼ੁਰਗ ਵੀ ਬੈਠੇ ਆ, ਬਜ਼ੁਰਗਾਂ ਨੂੰ ਵੀ ਜੋਸ਼ ਆਉਂਦਾ ਹੋਊ ਵੀ ਜਵਾਨੀ 'ਚ ਅਸੀਂ ਵੀ ਕਬੱਡੀ ਖੇਡੀ ਆ ਕਿ ਕੱਚੀਆਂ ਕੰਧੋਲੀਆਂ ਤੇ ਹੁੰਦੇ ਮੋਰ ਸੀ, ਬਾਪੂ ਦੀ ਕਮਾਈ ਬਸ ਅੰਨਾ ਜ਼ੋਰ ਸੀ, ਘੋਲ ਤੇ ਕਬੱਡੀ ਦੇ ਸ਼ੌਕੀਨ ਬਾਪੂ ਜੀ, ਚੜ੍ਹਦੀ ਜਵਾਨੀ 'ਚ ਲਵਾਉਂਦੇ ਟਾਪੂ ਸੀ, ਪੱਟਾਂ ਉੱਤੇ ਮੋਰ ਡਾਲਿਆਂ ਤੇ ਸੱਪ ਸੀ, ਬਾਪੂ ਨੇ ਵੀ ਚੰਗੇ ਚੰਗੇ ਜਿੱਤੇ ਕੱਪ ਸੀ, ਨਸ਼ੇ ਵਾਲੇ ਕਿੱਸੇ 'ਚ ਨਾ ਆਏ ਬਾਪੂ ਜੀ, ਡਰੱਗ ਵਾਲੇ ਕਿੱਸੇ 'ਚ ਨਾ ਆਏ ਬਾਪੂ ਜੀ, ਹੁਣ ਦੀ ਜਵਾਨੀ ਨੂੰ ਵੀ ਢਾਏ ਬਾਪੂ ਜੀ, ਹੁਣ ਦੀ ਜਵਾਨੀ ਨੂੰ ਵੀ ਢਾਏ ਬਾਪੂ ਜੀ। ਲਓ ਦੇਖੋ ਹੁਣ ਸਾਹਮਣੇ ਦਵਿੰਦਰ ਸਿੰਘ ਗਿੱਦੜਵਿੰਡੀ ਦਾ ਕਿ ਮਾਰ ਕੇ ਪੁੱਠੀ ਵੱਲ ਪਚਵੰਜਾ ਪਾਉਣਾ ਪੈਂਦਾ ਈ, ਕਬੱਡੀ ਖੇਡ ਨਹੀਂ ਕੋਈ ਮੰਤਰ, ਜ਼ੋਰ ਲਗਾਉਣਾ ਪੈਂਦਾ ਈ, ਜ਼ੋਰ ਲਗਾਉਣਾ ਪੈਂਦਾ ਈ। ਦਰਸ਼ਕ ਵੀਰੋ ਜੇ ਮੈਚ ਵਧੀਆ ਲੱਗਦਾ ਤਾੜੀ ਮਾਰ ਦਿਓ ਇੱਕ ਵਾਰੀ ਖੁੱਲ ਕੇ, ਜ਼ੋਰਦਾਰ ਤਾੜੀ ਮਾਰ ਦਿਓ। ਲਾ ਦਰਸ਼ਕ ਵੀਰਾਂ ਨੇ ਮੇਰੇ ਵੀਰੋ ਕਬੱਡੀ ਦੇ ਹੁੱਲੇ ਹੁਲਾਰੇ ਆ, ਦਰਸ਼ਕ ਵੀਰ ਕਬੱਡੀ ਦਾ ਆਨੰਦ ਮਾਣ ਰਹੇ ਨੇ ਕਿ ਗੋਲ ਜਿਹੇ ਦਾਇਰੇ ਵਿੱਚ ਹੰਦੇ ਦੋਨੇ ਦਿਸਦੇ, ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ, ਜਾਵਾਂ ਬਲਿਹਾਰੇ ਜੀ ਨੇ ਕਾੜੇ ਦੀ ਕੱਢੀ ਹੈ ਤੇ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਵਾਕਈ ਕਬੱਡੀ ਮੇਰੇ ਵੀਰੋ ਕੌਣ ਇਨਸਾਨ ਹੋਊਗਾ ਜਿਹਨੇ ਕਬੱਡੀ ਦੀ ਕਾਢ ਕੱਢੀ ਹੈ। ਹਾਂ ਤਾਂ ਗਿੱਦੜਵਿੰਡੀ ਦਾ ਕੋਸ਼ਿਸ਼ ਕਰਦਾ ਤੇ ਪੁਆਇੰਟ ਜਿਹੜਾ toni jhaner ਵਾਲਾ ਜਨੇਤਪੁਰ ਦੀ ਟੀਮ ਦੇ ਹਿੱਸੇ ਜੁੜ ਗਿਆ। ਹੰਤੇ ਦੇ ਹਰ ਇੱਕ ਜੱਫੇ ਤੇ ਛੇ ਸੌ ਰੁਪਏ ਦੇ ਮਾਣ ਸਤਿਕਾਰ ਹੋਣਗੇ। ਇੰਦਰਜੀਤ ਕੈਨੇਡਾ ਤੇ ਨਾਲ ਕਹਿੰਦੇ ਦੀਸ਼ਾ ਕੈਨੇਡਾ ਤੇ ਸੰਦੀਪ ਕੈਨੇਡਾ, ਉਹਨਾਂ ਵੱਲੋਂ ਪੰਜ ਪੰਜ ਸੌ ਰੁਪਏ ਦੇ ਪ੍ਰਾਈਜ਼ ਹੋਣਗੇ। ਛੇ ਸੌ ਦਾ ਜੱਫਾ ਹੋਊ ਹੰਤੇ ਦਾ। ਤੇ ਇਧਰ ਅਮਰੂ ਤੇ ਬਿੰਦੂ ਜਿੰਨੇ ਵੀ ਜੱਫੇ ਲਾਉਣਗੇ, ਗੁਰਪ੍ਰੀਤ ਸਾਡਾ ਵੀਰ ਕਾਕਾ, ਉਹਦੇ ਵੱਲੋਂ ਵੀ ਸੌ ਸੌ ਦੇ ਪ੍ਰਾਈਜ਼ ਹੋਣਗੇ। ਵਾਹ ਤੇਰੇ ਗੱਭਰੂਆ ਅਮਨਾ ਜਨੇਤਪੁਰੀਆ। ਤਾਂ ਦੇਖੋ ਹੁਣ ਦਰਸ਼ਕ ਵੀਰੋ, ਸਵਾਦ ਕਰ ਦਿੱਤਾ ਗੱਭਰੂ ਨੇ। ਬੱਲੇ ਉਹ ਤੇਰੇ ਗੱਭਰੂਆ, ਸਵਾਦ ਕਰ ਦਿੱਤਾ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੀ ਭਾਵਨਾ ਦੇ ਨਾਲ ਹੀ ਜਿਹੜਾ ਆਪਾਂ ਖੇਡਣਾ ਖਿਡਾਰੀ ਵੀਰੋ, ਪਿਆਰ ਦੀ ਭਾਵਨਾ ਦੇ ਨਾਲ।
ਹੈਲੋ।
ਔਰ ਜਿੰਨੇ ਵੀ ਸਾਡੇ ਮਿੱਤਰ ਪੁੱਜੇ ਨੇ, ਉਹਨਾਂ ਸਾਰੇ ਵੀਰਾਂ ਦਾ ਇੱਥੇ ਪੁੱਜਣ ਤੇ ਆਪਾਂ ਧੰਨਵਾਦ ਕਰਦੇ ਆਂ, ਜੀ ਆਇਆਂ ਆਖਦੇ ਆਂ ਮੇਰੇ ਵੀਰੋ ਕਿ ਕੰਮ ਸੂਰਮੇ ਦਾ ਮੂੰਹ ਤੇ ਜ਼ਖਮ ਖਾਣਾ। ਤਾਂ ਦੇਖੋ ਹੁਣ ਸਾਹਮਣੇ gagan jalal ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਸੂਰਮਾ ਨਹੀਂ ਸਹਿ ਸਕਦਾ, ਸੂਰਮਾ ਨਹੀਂ ਸਹਿ ਸਕਦਾ ਦਰ ਤੋਂ ਮਿਲੀਆਂ ਹਾਰਾਂ ਨੂੰ, ਤੇ ਸਮਾਂ ਪਰਖਦਾ ਮੇਰੇ ਵੀਰੋ ਯਾਰੀ ਭਰ ਕੇ ਸੋਨੇ ਨੂੰ, ਤੇ ਸਮਾਂ ਪਰਖਦਾ ਯਾਰਾਂ ਨੂੰ, ਕਿ ਸਮਾਂ ਪਰਖਦਾ ਯਾਰਾਂ ਨੂੰ, ਸਮਾਂ ਯਾਰਾਂ ਨੂੰ ਪਰਖਦਾ ਮੇਰੇ ਵੀਰੋ। ਔਰ ਜਿੰਨੇ ਜਫੇ ਅਮਰੂ ਲਾਊ ਲੰਬਰ ਸਿੱਧਵਾਂ ਬੇਟ ਮੇਰੇ ਵੀਰੋ, ਤੇ ਨਾਲ ਧਰੂ ਦਾ ਉਧਰ ਸੌ ਸੌ ਰੁਪਏ ਦੇ ਪ੍ਰਾਈਜ਼ ਹੋਣਗੇ ਉਹਨਾਂ ਵੀਰਾਂ ਵੱਲੋਂ। ਲਓ ਸਾਹਮਣੇ lavi giderwindi ਵਾਲਾ ਕਬੱਡੀ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਬੱਲੇ ਉਹ ਤੇਰੇ ਗੱਭਰੂਆ। ਇੱਕ ਪਾਸੇ ਅਮਨਾ ਪੂਰੀ ਮੇਰੇ ਵੀਰੋ ਤਿਆਰੀ ਦੇ ਵਿੱਚ ਹੈ, ਵੱਧ ਕੇ ਕੀਤੀ ਹੋਈ ਟਰਾਈ, ਪੱਟੀ ਹੋਈ ਖੁੱਚ।
ਹੈਲੋ ਹੈਲੋ ਹੈਲੋ। ਦੌਦਰ ਦੀ ਟੀਮ ਪਹੁੰਚ ਗਈ ਹੈ ਗਰਾਊਂਡ ਦੇ ਵਿੱਚ, ਘਨੌਰੀ ਵਾਲੇ ਵੀ ਪਹੁੰਚ ਜਾਣ।
ਦਾਦਰ ਦੇ ਖਿਡਾਰੀ ਆ ਗਏ ਨੇ। ਦਾਦਰੀਆ ਵਰਿੰਦਰ ਪੁੱਜ ਗਿਆ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਿ ਮੁੰਡਾ ਸੋਹਣਾ ਤੇ ਸੁਨੱਖਾ ਮੇਰੇ ਵੀਰੋ ਸਿਰੇ ਦਾ ਖਿਡਾਰੀ ਆ। ਦਾਦਰ ਦਾ ਵਰਿੰਦਰ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਗਿਆ। ਲਓ ਸਾਹਮਣੇ ਮੱਲੇ ਵਾਲਾ ਗੱਗੀ ਜੱਫਾ ਮਾਰਨ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਗੁੱਟ ਫੜ ਕੇ ਕੈਂਚੀ ਜੜ ਕੇ ਹੱਥ ਧੌਣ ਦੇ ਉੱਤੇ ਧਰ ਕੇ ਟੰਗੀ ਲਾਉਣੀ ਪੈਂਦੀ ਏ। ਦੁਨੀਆ ਐਵੇਂ ਨਹੀਂ ਉਹ ਮੰਨਦੀ, ਖੇਡ ਦਿਖਾਉਣੀ ਪੈਂਦੀ ਏ, ਖੇਡ ਦਿਖਾਉਣੀ ਪੈਂਦੀ ਏ। ਵਾਕਈ ਕੁਛ ਕਰਕੇ ਦਿਖਾਉਣਾ ਪੈਂਦਾ ਮੇਰੇ ਵੀਰੋ।
ਹੈਲੋ, ਆ ਸਾਡੇ ਜਿੰਨੇ ਦਰਸ਼ਕ ਵੀਰ ਕਬੱਡੀ ਦੇਖਣ ਦੇ ਸ਼ੌਕੀਨ ਆ, ਇਹ ਜੰਗਲੇ ਦੇ ਭਾਰ ਥੋੜਾ ਜਿਹਾ ਘੱਟ ਦੇਣ ਮੇਰਾ ਵੀਰ, ਜੰਗਲੇ ਤੋਂ ਥੋੜਾ ਥੋੜਾ ਪਿੱਛੇ ਹੋ ਜਾਓ। ਬਹੁਤ ਤੁਸੀਂ ਤਾਂ ਪਤੰਦਰੋਂ ਲੱਤਾਂ 'ਚ ਜਾਨ ਆ ਤੁਹਾਡੇ, ਤੁਸੀਂ ਤਾਂ ਉਹੀ ਧੱਕਾ ਲਾਈ ਤੁਰੇ ਨੇ ਇਹਨਾਂ ਨੂੰ।
ਲਓ ਸਾਹਮਣੇ ਬਿੰਦੂ ਗੁਰਪ੍ਰੀਤ ਵੱਲੀਓ ਸਾਹ ਦੇ ਭਰਾ ਹੋਣਗੇ ਜੇ ਜੱਫਾ ਸਿਰੇ ਚੜ ਜੂਗਾ। ਬੱਲੇ ਵਾਹ ਤੇਰੇ ਗੱਭਰੂਆ, ਸਵਾਦ ਕਰ ਦਿੱਤਾ। ਲਓ ਪੁਆਇੰਟ ਜਿਹੜਾ ਮੇਰੇ ਵੀਰੋ ਜਨੇਤਪੁਰੀਆ ਬਿੰਦੀ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਗੁਰਪ੍ਰੀਤ ਵੱਲੀਓ ਸੌ ਸੌ ਦੇ ਪ੍ਰਾਈਜ਼ ਹੋਣਗੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਗੁਰਪ੍ਰੀਤ ਕਾਕਾ ਸਾਡਾ ਵੀਰ, ਉਹਦੇ ਵੱਲੋਂ ਸੌ ਸੌ ਦੇ ਪ੍ਰਾਈਜ਼ ਹੋਣਗੇ ਖੇਡ ਮੈਦਾਨ ਦੇ ਵਿੱਚ ਕਿ ਸੂਰਮਾ ਨਹੀਂ ਸਹਿ ਸਕਦਾ ਦਰ ਤੋਂ ਮਿਲੀਆਂ ਹਾਰਾਂ ਨੂੰ, ਯਾਰੀ ਭਰ ਕੇ ਸੋਨੇ ਨੂੰ, ਤੇ ਸਮਾਂ ਪਰਖਦਾ ਯਾਰਾਂ ਨੂੰ, ਸਮਾਂ ਪਰਖਦਾ ਯਾਰਾਂ ਨੂੰ। ਲਓ ਸਾਹਮਣੇ ਹੁਣ ਦੇਖੋ ਵੀ ਪੁਆਇੰਟ ਜਿਹੜਾ ਇਹ ਜਲਾਲ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਪੁਆਇੰਟ ਜਿਹੜਾ ਜਨੇਤਪੁਰ ਦੀ team ਦੇ ਹਿੱਸੇ ਜੋੜਦਾ ਹੋਇਆ।
Hello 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 hello.
ਮੈਚ ਜਿਹੜਾ ਸਮਾਪਤ ਹੋ ਗਿਆ। ਚੱਲਦੇ ਮੈਚ ਦੇ ਵਿੱਚੋਂ ਗਿੱਦੜਵਿੰਡੀ ਦੇ ਪੁਆਇੰਟ ਨੇ ਸਾਢੇ ਬਾਰਾਂ ਤੇ ਜਨੇਤਪੁਰੇ ਦੇ ਪੁਆਇੰਟ ਨੇ ਇੱਕੀ। ਦਰਸ਼ਕ ਵੀਰੋ, ਜੇ ਮੈਚ ਵਧੀਆ ਲੱਗਾ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਦੂਸਰਾ ਸੈਮੀਫਾਈਨਲ ਮੁਕਾਬਲਾ ਜਿਹੜਾ ਹੋਣਾ ਹੈ ਘਨਾਰੀ ਤੇ ਦਾਦਰ ਦੀਆਂ ਟੀਮ।